ਹਾਏ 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 ਹਾਏ! ਗੁਨਾਹਗਾਰਾਂ ਨੂੰ ਸਜ਼ਾ ਨਹੀਂ ਦਿੰਦੇ, ਹਾਏ ਹਾਏ।
ਸਤਿ ਸ਼੍ਰੀ ਅਕਾਲ ਦੋਸਤੋ, publicsamananews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੇ ਪਾਤੜਾਂ ਰੋਡ ਤੇ ਪੀਆਰਟੀਸੀ ਦੇ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਇੱਥੇ ਬੱਸਾਂ ਰੋਕ ਕੇ ਜਿਹੜਾ ਰੋਡ ਜਾਮ ਕਰ ਦਿੱਤਾ ਗਿਆ। ਸੋ ਗੱਲਬਾਤ ਕਰਾਂਗੇ, ਜਿਹੜੇ ਪੀਆਰਟੀਸੀ ਦੇ ਮੁਲਾਜ਼ਮ ਨੇ ਤੇ ਡਿਪੂ ਦੇ ਜਿਹੜੇ ਪ੍ਰਧਾਨ ਨੇ, ਉਹ ਵੀ ਮੌਕੇ ਤੇ ਪਹੁੰਚ ਚੁੱਕੇ ਨੇ, ਕਿਉਂਕਿ ਫਿਲਹਾਲ ਜੇ ਗੱਲ ਕਰੀਏ ਇਸ ਰੋਡ ਦੇ ਉੱਤੇ ਜਿਹੜੀ ਆਵਾਜਾਈ ਹੈ ਬਿਲਕੁਲ ਬੰਦ ਹੋ ਚੁੱਕੀ ਹੈ। ਸੋ ਕੀ ਜਿਹੜਾ ਵਾਕਿਆ ਬੀਤਿਆ ਤੇ ਕੀ ਜਿਹੜੀ ਗੱਲਬਾਤ ਹੋਈ ਹੈ, ਗੱਲਬਾਤ ਕਰਦੇ ਹਾਂ, ਗੱਲਬਾਤ ਜਾਣਦੇ ਹਾਂ ਵੀ ਕੀ ਮਸਲਾ ਸੀ ਤੇ ਕੀ ਗੱਲਬਾਤ ਹੋਈ ਸੀ। ਪ੍ਰਧਾਨ ਜੀ, ਕੀ ਵਜ੍ਹਾ ਜਿਹੜਾ ਇਹ ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਰੋਡ ਤੇ ਲਾਈਆਂ ਨੇ, ਕੀ ਵਜ੍ਹਾ ਅਸਲ ਦੇ ਵਿੱਚ?
ਹਾਂਜੀ, ਇਹ 13 ਤਰੀਕ ਨੂੰ ਸਾਡੀ ਪੀਆਰਟੀਸੀ ਚੰਡੀਗੜ੍ਹ ਡਿਪੂ ਦੀ ਇੱਕ ਗੱਡੀ ਪਟਿਆਲੇ ਲਈ ਚੱਲੀ ਸੀ ਸਮਾਣੇ ਤੋਂ।
ਜੀ।
ਤੇ ਰਸਤੇ 'ਚ ਇੱਕ ਕੈਂਟਰ ਚਾਲਕ ਨਾਲ ਜਿਹੜੀ ਤਕਰਾਰਬਾਜ਼ੀ ਹੋ ਗਈ ਸੀ ਸਾਈਡ ਲੈਣ ਪਿੱਛੇ। ਉਹ ਕੈਂਟਰ ਚਾਲਕ ਇਹਨਾਂ ਨੂੰ ਭਰੀ ਹੋਈ ਬੱਸ ਸਵਾਰੀਆਂ ਨਾਲ ਸੀ, ਉਹਨੂੰ ਕੱਟ ਮਾਰੀ ਗਿਆ ਵਾਰ-ਵਾਰ, ਤੇ ਜਿਹਦੇ ਕਰਕੇ ਇਹਨਾਂ ਦੀ ਆਪਸ 'ਚ ਤਕਰਾਰਬਾਜ਼ੀ ਹੋ ਗਈ। ਚਲੋ ਉੱਥੋਂ ਇਹ ਗੱਡੀ ਲੈ ਕੇ ਪਟਿਆਲੇ ਆਪਣੇ ਰੂਟ ਤੇ ਚਲੇ ਗਏ। ਤਾਂ ਜਿਹੜੇ ਕੈਂਟਰ ਚਾਲਕਾਂ ਵੱਲੋਂ ਆਪਣੇ ਜਿਹੜੇ ਮੁੰਡੇ ਨਾਲ ਦੇ ਪਿੰਡ ਦੇ ਗੁੰਡੇ ਇਕੱਠੇ ਕਰਕੇ, ਕੰਡਕਟਰ ਜਦੋਂ 14 ਤਰੀਕ ਨੂੰ ਆਪਣੇ ਘਰੇ ਜਾ ਰਿਹਾ ਸੀ, ਤਾਂ ਇਹਨਾਂ ਨੇ ਉਹਦੀ ਸੂਹ ਕੱਢ ਕੇ ਉਹਨੂੰ ਘਰੇ ਜਾਂਦੇ ਨੂੰ ਰਾਤ ਨੂੰ ਘੇਰ ਕੇ 14 ਤਰੀਕ ਦੀ ਸ਼ਾਮ ਨੂੰ ਉਹਦੇ ਨਾਲ 18-20 ਬੰਦੇ ਇਕੱਠੇ ਕਰਕੇ ਉਹਦੀ ਜਿਹੜੀ ਕੁੱਟਮਾਰ ਕੀਤੀ ਹੈ ਤੇ ਉਹਦੇ ਕਾਫੀ ਜਿਹੜੀਆਂ ਡੰਡਿਆਂ ਨਾਲ, ਕਿਰਪਾਨਾਂ ਨਾਲ ਸੱਟਾਂ ਮਾਰੀਆਂ ਨੇ।
ਜੀ।
ਮੁੰਡਾ ਆਪਣਾ ਹਸਪੀਟਲ 'ਚੋਂ 3 ਦਿਨ ਹੋ ਗਏ ਹਸਪੀਟਲ 'ਚ ਐਡਮਿਟ ਕਰਾਇਆ ਹੋਇਆ ਸੀ।
ਨਹੀਂ, ਇਹ ਜਿਹੜੀ ਕੁੱਟਮਾਰ ਹੋਈ ਹੈ, ਕੁੱਟਮਾਰ ਕਿਹਦੇ ਨਾਲ ਹੋਈ ਸੀ?
ਹਾਂਜੀ, ਕੁੱਟਮਾਰ ਆਪਣਾ ਕੰਡਕਟਰ ਹੈ ਜੀ ਪੀਆਰਟੀਸੀ ਦਾ, ਦਿਲਬਾਗ ਸਿੰਘ।
ਉਹ ਰੋਜ਼ਾਨਾ ਸਮਾਣੇ ਤੋਂ ਪਟਿਆਲਾ ਕਰਦੇ ਨੇ?
ਹਾਂਜੀ, ਨਹੀਂ, ਉਹ ਪਠਾਨਕੋਟ ਚੱਲਦੀ ਹੈ ਜੀ ਗੱਡੀ।
ਅੱਛਾ।
ਚੰਡੀਗੜ੍ਹ ਤੋਂ ਪਠਾਨਕੋਟ ਦਾ ਗੇੜਾ ਲਾ ਕੇ ਸਮਾਣੇ ਆਉਂਦੀ ਹੈ ਨਾਈਟ ਤੇ।
ਓਕੇ।
ਤੇ ਉਹ ਸਮਾਣੇ ਤੋਂ ਸਟਾਰਟ ਕਰਕੇ ਫਿਰ ਚੰਡੀਗੜ੍ਹ ਜਾਂਦੇ ਨੇ। ਤਾਂ ਸਮਾਣੇ ਤੋਂ ਹੀ ਉਸ ਦਿਨ ਇਹ ਚੱਲੇ ਸੀ ਤੇ ਉਦੋਂ ਇਹਨਾਂ ਦਾ ਤਕਰਾਰਬਾਜ਼ੀ ਹੋਈ ਸੀ। ਚਲੋ ਤਕਰਾਰ ਤੋਂ ਬਾਅਦ ਜਦੋਂ ਮੁੰਡਾ ਡਿਊਟੀ ਖਤਮ ਕਰਕੇ 14 ਤਰੀਕ ਨੂੰ ਆਪਣੇ ਘਰੇ ਜਾ ਰਿਹਾ ਸੀ, ਤਾਂ ਇਹਨਾਂ ਨੇ ਟਰੱਕ ਡਰਾਈਵਰ ਨੇ ਆਪਣੇ ਗੁੰਡੇ ਇਕੱਠੇ ਕਰਕੇ ਨਾਲ 18-20 ਮੁੰਡਿਆਂ ਨੂੰ ਲੈ ਕੇ ਉਹਨੂੰ ਘਰੇ ਜਾਂਦੇ ਨੂੰ ਜਿਹੜਾ ਰੂਟ ਤੇ ਘੇਰ ਕੇ ਮੁੰਡੇ ਨੂੰ ਪਿੰਡ ਵਾਲੇ ਰੋਡ ਤੇ ਜਿਹੜਾ ਡੰਡਿਆਂ ਨਾਲ ਤੇ ਕਿਰਪਾਨਾਂ ਨਾਲ ਹਮਲਾ ਕਰਕੇ ਉਹਦੀ ਕੁੱਟਮਾਰ ਬਹੁਤ ਜ਼ਿਆਦਾ ਕੀਤੀ ਆ। ਤੇ ਉਸ ਤੋਂ ਬਾਅਦ ਉਹਦਾ ਜਿਹੜਾ ਸਰਕਾਰੀ ਕੈਸ਼ ਬੈਗ ਤੇ ਮਸ਼ੀਨ ਵਗੈਰਾ, ਮੋਬਾਈਲ ਦੋ, ਉਹ ਖੋਹ ਕੇ ਲੈ ਗਏ ਸੀ ਉਹ। ਤੇ ਅਸੀਂ ਜਿਹੜੀ ਪੁਲਿਸ ਪ੍ਰਸ਼ਾਸਨ ਤੋਂ ਬਾਰ-ਬਾਰ ਮੰਗ ਕਰ ਰਹੇ ਹਾਂ, ਅਸੀਂ ਉਦੋਂ ਦੇ ਹੀ ਗੇੜੇ ਮਾਰ ਰਹੇ ਹਾਂ ਥਾਣੇ 'ਚ। ਹੁਣ ਇਹਨਾਂ ਨੇ ਜਿਹੜਾ ਇੱਕ ਫਰਜ਼ੀ ਤੌਰ ਤੇ ਜਿਹੜੀਆਂ ਕੁੱਟਮਾਰ ਦੀਆਂ ਧਾਰਾਵਾਂ ਲਾ ਕੇ ਉਹਨਾਂ ਨੂੰ ਦੋਸ਼ੀਆਂ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਿਆਸੀ ਦਬਾਅ ਕਰਕੇ ਕਹਿ ਲਓ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਲੋਕਲ। ਹੁਣ ਅਸੀਂ ਸਾਰੇ ਬਾਹਰ ਦੇ ਆ, ਬੱਸਾਂ ਤੇ ਡਿਊਟੀ ਕਰਦੇ ਆ, ਜਿਹੜਾ ਲੋਕਲ ਪੁਲਿਸ ਥਾਣਾ ਹੋਣ ਕਰਕੇ ਉਹ ਮੁੰਡੇ ਟਰੱਕ ਡਰਾਈਵਰ ਲੋਕਲ ਨੇ ਪਿੰਡਾਂ ਦੇ, ਉਹਨਾਂ ਨੇ ਦਬਾਅ ਪਾ ਕੇ ਜਿਹੜਾ ਪੁਲਿਸ ਦੇ ਕਾਰਵਾਈ, ਅਸਲ ਕਾਰਵਾਈ ਜਿਹੜੀ ਬਣਦੀ ਆ, ਉਹ ਪੁਲਿਸ ਨਹੀਂ ਕਰ ਰਹੀ। ਜਿਹਦੀ ਮੰਗ ਅਸੀਂ ਸਵੇਰ ਤੋਂ ਥਾਣੇ ਬੈਠੇ ਆ ਤੇ ਪਹਿਲਾਂ ਵੀ ਅਸੀਂ ਦੋ ਤਿੰਨ ਵਾਰੀ ਆ ਕੇ ਗਏ ਆ, ਸਾਨੂੰ ਜਿਹੜੀ ਟਾਲ ਮਟੋਲ ਅਕਸਰ ਕੀਤੀ ਜਾਂਦੀ ਰਹੀ ਆ।
ਤੇ ਹੁਣ ਵੀ ਅੱਜ ਵੀ ਅਸੀਂ ਸਵੇਰੇ ਆਏ ਸੀ, ਇਹ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਨੇ ਹੁਣ ਵੀ ਜਿਹੜਾ ਸਾਨੂੰ ਇੱਕ ਟਾਲਿਆ ਹੀ ਆ ਸਵੇਰ ਦਾ। ਅਸੀਂ ਯੂਨੀਅਨ ਦੀ ਲੈਟਰ ਪੈਡ ਤੇ ਲਿਖ ਕੇ ਦੇ ਕੇ ਗਏ ਸੀ ਕੱਲ ਇਹਨਾਂ ਨੂੰ ਵੀ ਜੇਕਰ ਨਹੀਂ ਕੋਈ ਅਸਲ ਕਾਰਵਾਈ ਹੁੰਦੀ ਤਾਂ ਅਸੀਂ ਆਪਣੀ ਜਿਹੜੀ ਰੋਡ ਬੰਦ ਕਰਕੇ ਰੋਸ ਪ੍ਰਦਰਸ਼ਨ ਕਰਾਂਗੇ।
ਨਹੀਂ, ਇਹ ਜਿਹੜਾ ਤੁਹਾਡਾ ਮਸਲਾ ਮਵੀ ਚੌਂਕੀ 'ਚ ਹੋਇਆ ਇਹ?
ਹਾਂਜੀ, ਆ ਨਾਲ ਹੀ ਸਮਾਣੇ ਤੋਂ ਨਿਕਲ ਕੇ ਜਿਹੜਾ ਰੋਡ ਤੇ ਜਿਹੜਾ ਫਤਿਹਪੁਰ ਦੇ ਨੇੜੇ ਤੇੜੇ ਲੜਾਈ ਝਗੜਾ ਇਹਨਾਂ ਦਾ ਹੋਇਆ ਸੀ, ਪਰ ਜਿਹੜਾ ਕੁੱਟਮਾਰ ਕੀਤੀ ਆ ਮੁੰਡਾ ਇੱਥੋਂ ਦਿਆਲਪੁਰੇ ਦਾ ਜੀ ਮੁੰਡਾ ਕਨੈਕਟਰ, ਲੋਕਲ ਆ ਰਹਿਣ ਵਾਲਾ ਤੇ ਮਵੀ ਥਾਣੇ ਦੇ ਅੰਦਰ ਅੰਡਰ ਹੀ ਪੈਂਦਾ ਜੀ ਉਹ।
ਠੀਕ ਹੈ। ਸੋ ਤੁਸੀਂ ਦੇਖ ਹੀ ਸਕਦੇ ਹੋ, ਜਿਹੜੇ ਚੰਡੀਗੜ੍ਹ ਤੋਂ ਪੀਆਰਟੀਸੀ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਜਿਹੜੀ ਬੱਸ ਹੈ ਪੀਆਰਟੀਸੀ ਦੀ ਪਠਾਨਕੋਟ ਤੋਂ ਚੱਲਦੀ ਹੈ ਤੇ ਉਹ ਜਿਹੜੀ ਸ਼ਾਮ ਨੂੰ ਸਮਾਣਾ ਤੋਂ ਜਿਹੜੀ ਪਟਿਆਲੇ ਵੱਲ ਤੋਂ ਹੋ ਕੇ ਜਿਹੜੀ ਵਾਪਸ ਜਾਂਦੀ ਹੈ, ਤਾਂ ਉਸ ਦੇ ਅੱਗੇ ਕੋਈ ਟਰੱਕ ਚਾਲਕ ਦੇ ਵੱਲੋਂ ਆ ਕੇ ਜਿਹੜੀ ਗੁੰਡਾਗਰਦੀ ਕੀਤੀ ਗਈ ਹੈ, ਉਸ ਦੇ ਅੱਗੇ ਜਿਹੜੇ ਕੱਟ ਵਗੈਰਾ ਮਾਰੇ ਜਾ ਰਹੇ ਸਨ। ਸੋ ਉਸ ਕਰਕੇ ਜਿਹੜਾ ਡਰਾਈਵਰ ਹੈ ਜਾਂ ਕੰਡਕਟਰ ਹੈ, ਉਸ ਦੀ ਜਿਹੜੀ ਹਾਲਤ ਥੋੜੀ ਜਿਹੀ ਗੰਭੀਰ ਹੋਈ ਸੀ, ਉਹ ਹਸਪੀਟਲ ਦੇ ਵਿੱਚ ਪਹੁੰਚਿਆ, ਨਾ ਤਾਂ ਉਹਦਾ ਕੋਈ ਟ੍ਰੀਟਮੈਂਟ ਹੋਇਆ। ਉਸ ਕਰਕੇ ਜਿਹੜਾ ਅੱਜ ਇਹਨਾਂ ਦੇ ਵੱਲੋਂ ਜਿਹੜਾ ਰੋਡ ਹੈ ਪੂਰਨ ਜਿਹੜਾ ਜਾਮ ਕਰ ਦਿੱਤਾ ਗਿਆ। ਸੋ ਇੱਕ ਵਾਰ ਕਹੂੰਗਾ, ਜਿਹੜੇ ਆਲੇ ਵਾਲੇ ਦੇ ਰੋਡ ਜਾਮ ਕਰਨ ਦੀਆਂ ਤਸਵੀਰਾਂ ਨੇ ਉਹ ਦਿਖਾ ਦਿੱਤੀਆਂ ਜਾਣ। ਫਿਲਹਾਲ ਜਿਹੜਾ ਹੈ ਲੋਕਾਂ ਨੂੰ ਵੀ ਕਾਫੀ ਗਿਣਤੀ ਦੇ ਵਿੱਚ ਉਰੋਂ ਲੰਘਣਾ ਜਿਹੜਾ ਆਣਾ ਮੁਸ਼ਕਲ ਹੋ ਚੁੱਕਿਆ ਹੈ। ਸੋ ਲਾਈਵ ਤਸਵੀਰਾਂ ਨੇ ਸਮਾਣਾ ਦੇ ਪਾਤੜਾਂ ਰੋਡ ਦੀਆਂ, ਮਵੀ ਚੌਂਕੀ ਦੇ ਬਾਹਰ ਦੀਆਂ। ਸੋ ਹੁਣ ਹੋਰ ਜਿਹੜੇ ਵੀ ਉਰੇ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਫਿਲਹਾਲ ਕੀ ਕਹਿਣਾ, ਜਿਹੜੇ ਪੀਆਰਟੀਸੀ ਦੇ ਮੁਲਾਜ਼ਮ ਨੇ, ਕੰਡਕਟਰ ਨੇ, ਉਹਨਾਂ ਦੇ ਭਰਾ ਵੀ ਉਰੇ ਪਹੁੰਚ ਚੁੱਕੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਵੀ ਇਹੀ ਦੋਸ਼ ਲਾਏ ਜਾ ਰਹੇ ਨੇ, ਨਾ ਤਾਂ ਕੋਈ ਕਾਰਵਾਈ ਹੋ ਰਹੀ ਹੈ ਤੇ ਨਾ ਹੀ ਉਹਦਾ ਜਿਹੜਾ ਕੋਈ ਟ੍ਰੀਟਮੈਂਟ ਹੋ ਰਿਹਾ। ਹਾਂਜੀ ਭਰਾ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦੀ ਹਾਲਤ ਹੈ ਜਿਹੜੇ ਤੁਹਾਡੇ ਬ੍ਰਦਰ ਦੀ?
ਬਹੁਤ ਹੀ ਨਾਜ਼ੁਕ ਹਾਲਤ ਆ ਜੀ ਉਹਦੀ। ਉਹਦੀ ਲੱਤਾਂ ਬਾਹਾਂ ਤੇ ਸਾਰੇ ਕਿਤੇ ਡੰਡੇ ਮਾਰੇ ਗਏ ਨੇ, ਬਹੁਤ ਭੈੜੇ ਭੈੜੇ ਨਿਸ਼ਾਨ ਪਏ ਹੋਏ ਨੇ।
ਨਹੀਂ, ਇਹ ਕੀ ਵਜ੍ਹਾ ਸੀ? ਕੋਈ ਤਕਰਾਰਬਾਜ਼ੀ ਸੀ ਤੁਹਾਡੀ ਕੋਈ?
ਪਹਿਲਾਂ ਕੋਈ ਤਕਰਾਰਬਾਜ਼ੀ ਨਹੀਂ ਸੀ ਉਹਨਾਂ ਨਾਲ ਜੀ, ਉਹ ਆਪ ਹੀ ਗੁੰਡਾਗਰਦੀ ਕਰ ਰਹੇ ਸੀ, ਜਿਵੇਂ ਕਿ ਉਹਨਾਂ ਬਿਆਨ ਦਿੱਤੇ ਨੇ ਮੇਰੇ ਭਰਾ ਨੇ।
ਤੇ ਕੀ ਮੰਗ ਕਰਨਾ ਚਾਹੁੰਦੇ ਹੋ ਹੁਣ?
ਸਾਡੀ ਸੁਣਵਾਈ ਕੀਤੀ ਜਾਵੇ ਜੀ, ਸਜ਼ਾ ਹੋਵੇ, ਦੋਸ਼ੀ ਫੜੇ ਜਾਣ ਜੀ। ਅੱਜ ਦੇਖੋ ਤੁਸੀਂ, 4 ਦਿਨ ਹੋ ਗਏ, ਉਹਨਾਂ ਦਾ ਕੋਈ ਕੁਝ ਨਹੀਂ ਪਤਾ ਹੈਗਾ, ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਹੀ ਹੈਗੀ।
ਤੇ ਜਿਹੜੀ ਦਰਖਾਸਤ ਹੈ ਉਹ ਕਿੱਥੇ ਲਿਖਾਈ ਹੈ ਤੁਸੀਂ?
ਇੱਥੇ ਮਵੀ ਚੌਂਕੀ 'ਚ ਲਿਖਾਈ ਹੋਈ ਜੀ ਆਪਾਂ ਨੇ।
ਅੱਛਾ, ਕੋਈ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ ਹਲੇ। ਪੁਲਿਸ ਸਾਨੂੰ ਪ੍ਰੈਸ਼ਰ ਪਾ ਰਹੀ ਹੈ ਵੀ ਤੁਸੀਂ ਸਮਝੌਤਾ ਕਰੋ ਸਾਡੇ ਨਾਲ।
ਸਰਕਾਰੀ ਕੈਸ਼ ਲੁੱਟਿਆ, ਉਹ ਵੀ ਦੱਸ ਦੇ।
ਸੋ ਤੁਸੀਂ ਦੇਖ ਹੀ ਸਕਦੇ ਹੋ ਇਹਨਾਂ ਦੇ ਵੱਲੋਂ ਕੀ ਆਰੋਪ ਲਗਾਏ ਜਾ ਰਹੇ ਨੇ ਕਿ ਇੱਕ ਜਿਹੜੀ ਮਵੀ ਚੌਂਕੀ ਦੇ ਵਿੱਚ ਦਰਖਾਸਤ ਲਿਖਾਈ ਹੋਈ ਹੈ, ਉਹਦੇ ਉੱਪਰ ਨਾ ਤਾਂ ਕੋਈ ਕਾਰਵਾਈ ਹੋ ਰਹੀ ਹੈ ਅਤੇ ਸਾਡੇ ਉੱਤੇ ਜਿਹੜਾ ਕੋਈ ਪੋਲੀਟੀਕਲ ਪ੍ਰੈਸ਼ਰ ਜਿਹੜਾ ਬਣਾਇਆ ਜਾ ਰਿਹਾ। ਪਰ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਮਵੀ ਚੌਂਕੀ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ। ਸੋ ਮਵੀ ਚੌਂਕੀ ਦੇ ਜਿਹੜੇ ਇੰਚਾਰਜ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਫਿਲਹਾਲ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਪੀਆਰਟੀਸੀ ਦੇ ਇੱਕ ਟਰੱਕ ਚਾਲਕ ਦੀ ਵਜ੍ਹਾ ਦੇ ਨਾਲ ਜਿਹੜਾ ਅੱਜ ਮਵੀ ਚੌਂਕੀ ਦੇ ਬਾਹਰ ਇਹਨਾਂ ਦੇ ਵੱਲੋਂ ਰੋਡ ਜਾਮ ਕਰਿਆ, ਕੀ ਵਜ੍ਹਾ ਕੀ ਹੈ ਇਹ?
ਵਜ੍ਹਾ ਇਹਨਾਂ ਦੀ ਇਹ ਵੀ ਜਿਹੜਾ ਦਿਲਬਾਗ ਸਿੰਘ ਕੰਡਕਟਰ ਹੈ, ਇਹ ਹੈਗਾ ਪਿੰਡ ਗੁਰਦਿਆਲਪੁਰੇ ਦਾ। ਇਹ ਆਪਣੀ ਡਿਊਟੀ ਆਫ ਕਰਕੇ ਸਮਾਣੇ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ ਮੋਟਰਸਾਈਕਲ ਤੇ। ਇਸੇ ਪਿੰਡ ਦਾ ਹੀ ਇੱਕ ਟਰੱਕ ਡਰਾਈਵਰ ਹੈ ਦੂਜਾ ਹਰਮਨ ਸਿੰਘ।
ਕੋਈ ਇਹਨਾਂ ਦੀ ਪਹਿਲਾਂ ਕੋਈ ਬਹਿਸ ਬੂਸ ਹੋਈ ਸੀ, ਇਹ ਕਿਤੇ ਰਸਤੇ ਜਾਂਦੇ ਬਹਿਸ ਕਰਕੇ ਇਹਨਾਂ ਧਨੇਠੇ ਆਣ ਕੇ ਇਹਨਾਂ ਦਾ ਲੜਾਈ ਝਗੜਾ ਹੋ ਗਿਆ ਸੀ। ਇਹ ਜਿਹੜਾ ਉੱਥੋਂ ਆਪਣਾ ਮੋਟਰਸਾਈਕਲ ਪਬਲਿਕ ਦੇ ਇਕੱਠ ਵੀ ਮੋਟਰਸਾਈਕਲ ਛੱਡ ਕੇ ਜਿਹੜਾ ਉੱਥੋਂ ਮੌਕੇ ਕੋਈ ਸੱਟਾਂ ਸੁੱਟਾਂ ਵੱਜੀਆਂ ਸੀ, ਦਾਖਲ ਵੀ ਰਿਹਾ। ਦਾਖਲ ਕਰਨ ਤੋਂ ਡਾਕਟਰ ਦੀ ਓਪੀਨੀਅਨ ਲੈ ਕੇ ਜਿਹੜਾ ਅਸੀਂ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ ਹੈ। ਜਿਹੜੀ ਦੋਸ਼ੀਆਂ ਦੀ ਭਾਲ ਸਾਡੀ ਜਾਰੀ ਹੈ। ਜਿਹੜਾ ਮੈਡੀਕਲ ਰਿਕਾਰਡ ਹੈ, ਕਹਿੰਦੇ ਧਾਰਾ ਵਾਧਾ ਕਰੋ, ਜਿਹੜਾ ਮੈਡੀਕਲ ਰਿਕਾਰਡ ਆ, ਜੋ ਡਾਕਟਰ ਲਿਖ ਕੇ ਦੇਣਗੇ, ਉਸ ਹਿਸਾਬ ਨਾਲ ਅਸੀਂ ਮੈਡੀਕਲ ਰਿਕਾਰਡ 'ਚ ਵਾਧਾ ਕਰਾਂਗੇ।
ਪ੍ਰਧਾਨ ਜੀ, ਜਿਹੜੇ ਪੀਆਰਟੀਸੀ ਦੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਲਗਾਤਾਰ ਆਰੋਪ ਲਗਾਇਆ ਜਾ ਰਿਹਾ ਕਿ ਪੋਲੀਟੀਕਲ ਦਬਾਅ ਬਣਾਇਆ ਜਾ ਰਿਹਾ ਪੁਲਿਸ ਦੇ ਉੱਪਰ, ਕਿ ਕੋਈ ਕਾਰਵਾਈ ਨਹੀਂ ਕਰ ਰਿਹਾ, ਇਸ ਤੇ ਕੀ ਸੱਚਾਈ ਹੈ?
ਕੋਈ ਕਿਸੇ ਦਾ ਪੋਲੀਟੀਕਲ ਦਬਾਅ ਨਹੀਂ ਹੈਗਾ। ਪੁਲਿਸ ਪਰਸੋਂ ਵੀ ਰੇਡ ਮਾਰ ਕੇ, ਕੱਲ ਵੀ ਰੇਡ ਮਾਰ ਕੇ, ਜਿਹੜੇ ਉਹ ਬੰਦੇ ਟਰੱਕ ਡਰਾਈਵਰ ਨੇ, ਉਹ ਟਰੱਕ ਲੈ ਕੇ ਆਪਣੇ ਬਾਹਰ ਇਲਾਕੇ 'ਚ ਗਏ ਨੇ, ਕੋਈ ਹਰਿਆਣੇ 'ਚ ਇੱਧਰ ਰਾਜਸਥਾਨ ਨੂੰ ਲੰਘੇ ਨੇ ਉਹ। ਉਹਨਾਂ ਦੇ ਪਰਿਵਾਰਾਂ ਨਾਲ ਸਾਡਾ ਕਨੈਕਟ ਹੈ, ਉਹਨਾਂ ਦੇ ਵੀ ਲੋਕੇਸ਼ਨਾਂ ਹੀ ਲਾਈਆਂ ਨੇ। ਜਦੋਂ ਵੀ ਉਹ ਪਰਿਵਾਰ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵੀ ਜਦੋਂ ਵੀ ਉਹ ਲਿਆ ਕੇ ਸਾਡੇ ਪੇਸ਼ ਕਰ ਦੇਣਗੇ, ਅਸੀਂ ਮੁਕੱਦਮੇ ਦਾ ਅਰੈਸਟ ਪਾਵਾਂਗੇ।
ਕਿੰਨੀ ਕੁ ਦਿੱਕਤ ਆ ਰਹੀ ਹੈ? ਤੁਸੀਂ ਕਿੰਨੀ ਕੁ ਦੇਰ ਹੋ ਗਈ ਵੇਟ ਕਰ ਰਹੇ ਹੋ?
ਦਿੱਕਤ ਹੀ ਹੈ ਮਹਾਰਾਜ, ਧੁੱਪ ਦੇ ਵਿੱਚ ਖੜੇ ਆ।
ਕਿੱਥੇ ਜਾਣਾ ਸੀ ਤੁਸੀਂ?
ਪਟਿਆਲੇ ਜਾਣਾ।
ਪਟਿਆਲੇ ਜਾਣਾ ਸੀ। ਕਿੰਨੀ ਕੁ ਦੇਰ ਹੋ ਗਈ ਬੱਸ 'ਚ ਬੈਠੇ ਨੂੰ?
ਕੋਈ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਹੋ ਗਿਆ ਤੇ ਕੋਈ ਗੱਲਬਾਤ ਨਹੀਂ ਨਿਕਲ ਗਈ ਸਾਹਮਣੇ?
ਕਹਿੰਦੇ ਆ ਜੀ ਗਏ ਹੋਏ ਆ ਅੱਗੇ, ਦੇਖੋ ਕੀ ਕਰਨਗੇ।
ਖੱਜਲ ਖਵਾਰ ਹੋ ਰਹੇ ਜਿਹੜੇ ਵਾਪਸ ਜਾਣਾ ਪੈ ਰਿਹਾ?
ਸਰ, ਬਹੁਤ ਜ਼ਿਆਦਾ ਖੱਜਲ ਖਵਾਰ ਹੋ ਰਹੇ ਹਾਂ। ਅਸੀਂ ਪਾਤੜਾਂ ਤੋਂ ਆਏ ਸੀ, ਅਸੀਂ ਚੰਨੋ ਜਾਣਾ, ਸਾਨੂੰ ਲਗਭਗ ਅੱਧਾ ਪੌਣਾ ਘੰਟਾ ਹੋ ਗਿਆ ਜੀ। ਬਹੁਤ ਜ਼ਿਆਦਾ ਗਰਮੀ ਹੈ ਜੀ, ਉਹ ਆਮ ਪਬਲਿਕ ਕਿੰਨੀ ਜ਼ਿਆਦਾ ਖੱਜਲ ਖਵਾਰ ਹੋ ਰਹੀ ਹੈ।
ਸੋ ਆਪਾਂ ਹੁਣ ਜਿੱਥੇ ਪੀਆਰਟੀਸੀ ਦੇ ਮੁਲਾਜ਼ਮਾਂ ਦੇ ਵੱਲੋਂ ਜਿਹੜੀਆਂ ਬੱਸਾਂ ਲਾ ਕੇ ਰੋਡ ਜਾਮ ਕਰ ਦਿੱਤਾ ਗਿਆ, ਕਿਉਂਕਿ ਲਾਈਵ ਤਸਵੀਰਾਂ ਜੇ ਆਪਾਂ ਗੱਲ ਕਰੀਏ ਤਾਂ ਜਿਹੜੇ ਲੋਕਾਂ ਦੇ ਵੱਲੋਂ ਇਸ ਰੋਡ ਦੇ ਉੱਤੇ ਸਫ਼ਰ ਤੈਅ ਕਰਨਾ ਸੀਗਾ, ਤਾਂ ਉਹ ਲੋਕ ਜਿਹੜੇ ਨੇ ਪੂਰਾ ਪਰਾਂ ਹੋ ਕੇ ਜਿਹੜਾ ਉਹ ਜਾਣ ਦੇ ਲਈ ਮਜਬੂਰ ਹੋ ਚੁੱਕੇ ਨੇ। ਸੋ ਸਵਾਰੀਆਂ ਵੀ ਜਿਹੜੀਆਂ ਮਜਬੂਰ ਹੋ ਕੇ ਆਪਣੇ ਘਰਾਂ ਨੂੰ ਵਾਪਸੀ ਜਾ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਫਿਲਹਾਲ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਉਂਕਿ ਇਸ ਰੋਡ ਤੇ ਜਿਹੜਾ ਰੋਡ ਹੈ ਕਾਫੀ ਗਿਣਤੀ ਦੇ ਵਿੱਚ ਜਾਮ ਹੋ ਚੁੱਕਿਆ ਤੇ ਬੱਸਾਂ ਦੀ ਵੀ ਗਿਣਤੀ ਬਹੁਤ ਵੱਡੀ ਲੱਗ ਚੁੱਕੀ ਹੈ ਤੇ ਜਿਹੜੀਆਂ ਗੱਡੀਆਂ ਨੇ ਉਹ ਵੀ ਆਪਣੇ ਘਰਾਂ ਘਰੀ ਹੋਰ ਰਸਤਿਆਂ ਨੂੰ ਵਾਪਸ ਜਾਣ ਦੇ ਲਈ ਮਜਬੂਰ ਹੋ ਚੁੱਕੀਆਂ ਨੇ। ਲਗਾਤਾਰ ਜਿਹੜੇ ਯਾਤਰੀ ਨੇ ਉਹਨਾਂ ਦੇ ਵੱਲੋਂ ਇਸ ਰੋਡ ਦੇ ਉੱਤੇ ਜਿਹੜਾ ਲੰਘਣ ਦੇ ਲਈ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਕੋਸਦੇ ਨਜ਼ਰ ਆ ਰਹੇ ਨੇ। ਸੋ ਲਾਈਵ ਤਸਵੀਰਾਂ ਜਿਹੜੀਆਂ ਨੇ ਪਾਤੜਾਂ ਸਮਾਣਾ ਰੋਡ ਦੀਆਂ, ਮਵੀ ਚੌਂਕੀ ਦੇ ਬਾਹਰ ਦੀਆਂ, ਇੱਕ ਵਾਰ ਮੈਂ ਕਹੂੰਗਾ ਦੂਸਰੀ ਸਾਈਡ ਵੀ ਦਿਖਾ ਦਿੱਤੀਆਂ ਜਾਣ ਤਾਂ ਕਿ ਲੋਕ ਜਿਹੜੇ ਨੇ ਆਪਣੀਆਂ ਗੱਡੀਆਂ ਹੋਰ ਰਸਤਿਆਂ ਤੋਂ ਮੋੜ ਕੇ ਜਾਣ ਦੇ ਲਈ ਮਜਬੂਰ ਹੋ ਚੁੱਕੇ ਨੇ। ਫਿਲਹਾਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਰਹੇ ਹੋ ਸਮਾਣਾ ਪਾਤੜਾਂ ਰੋਡ ਦੀਆਂ, ਮਵੀ ਚੌਂਕੀ ਦੇ ਬਾਹਰ ਦੀਆਂ। ਸਕਦੇ ਹੋ, ਯਾਤਰੀਆਂ ਦੇ ਵੱਲੋਂ ਲਗਾਤਾਰ ਜਿਹੜੀ ਇਸ ਰੋਡ ਨੂੰ ਖੋਲ੍ਹਣ ਦੀ ਮੰਗ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਸਾਨੂੰ ਅੱਧੇ ਘੰਟੇ ਤੋਂ ਉੱਪਰ ਹੋ ਚੁੱਕਿਆ ਕਿ ਜਿਹੜਾ ਨਾ ਤਾਂ ਸਾਨੂੰ ਕੋਈ ਆਉਣ ਦੇ ਲਈ ਰਸਤਾ ਮਿਲ ਰਿਹਾ, ਨਾ ਤੇ ਕੋਈ ਜਾਣ ਦੇ ਲਈ ਮਿਲ ਰਿਹਾ। ਲਗਾਤਾਰ ਜਿਹੜੀਆਂ ਸਵਾਰੀਆਂ ਨੇ ਭਾਰੀ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਵੀ ਪੈ। ਸਮਾਣਾ ਤੋਂ ਜਿਹੜੀਆਂ ਪਾਤੜਾਂ ਰੋਡ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਕੇ ਹਾਜ਼ਰ ਹੋਏ ਹੋ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.